ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪਿਛਲੇ ਦਿਨੀ ਮੋਹਾਲੀ ਵਿਜੀਲੈਂਸ ਦੇ ਵੱਲੋਂ ਕਾਰਵਾਈ ਕਰਦਿਆਂ ਬਠਿੰਡਾ ਸਿਵਲ ਹਸਪਤਾਲ ਦੇ ਦਰਜਾ ਚਾਰ ਕਰਮਚਾਰੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਤਿੰਨ ਉਸ ਦੇ ਨਾਲ ਹੋਰ ਕਰਮਚਾਰੀ ਵੀ ਫੜੇ ਗਏ ਸਨ, ਜਿਸ ਤੋਂ ਬਾਅਦ ਕਿ ਬਠਿੰਡਾ ਦੇ ਦਰਜਾ ਚਾਰ ਕਰਮਚਾਰੀਆਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਸ ਨੂੰ ਨਜਾਇਜ਼ ਤੌਰ ਤੇ ਫਸਾਇਆ ਗਿਆ ਹੈ ਤੇ ਉਸ ਨੂੰ ਰਿਹਾ ਕੀਤਾ ਜਾਵੇ। ਦੂਜੇ ਪਾਸੇ ਸਿਵਲ ਹਸਪਤਾਲ ਦੀਆਂ ਸੇਵਾਵਾਂ ਠੱਪ ਨੇ। ਬੇਸ਼ੱਕ ਡਾਕਟਰ ਆਪਣੀਆਂ ਸੀਟਾਂ ਤੇ ਬੈਠੇ ਨੇ, ਪਰ ਪਰਚੀਆਂ ਨਾ ਕੱਟਣ ਦੇ ਕਾਰਨ, ਦਵਾਈਆਂ ਨਾ ਮਿਲਣ ਦੇ ਕਾਰਨ ਲੋਕ ਲਗਾਤਾਰ ਸਮੱਸਿਆ ਦੇ ਨਾਲ ਜੂਝ ਰਹੇ ਨੇ। ਧਰਨਾਕਾਰੀਆਂ ਦੇ ਆਗੂਆਂ ਨਾਲ ਵੀ ਗੱਲਬਾਤ ਹੋਈ ਹੈ। ਇਹ ਕਹਿਣਾ ਹੈ ਕਿ ਜਦ ਤੱਕ ਉਸ ਮੁਲਾਜ਼ਮ ਦੀ ਰਿਹਾਈ ਨਹੀਂ ਹੁੰਦੀ, ਪ੍ਰਦਰਸ਼ਨ ਜਾਰੀ ਰਹੇਗਾ। ਸਿਵਲ ਹਸਪਤਾਲ ਦੇ ਐਸਐਮਓ ਦੇ ਨਾਲ ਜਦ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ ਜੀ, ਗੁਰੂ ਕੀ ਨਗਰੀ ਮੇਰਾ ਘਰ ਹੈ ਜੀ। ਮੇਰੇ ਗੋਡੇ ਤੇ ਮੇਰੇ ਮਗਰ ਕੁੱਤਾ ਪੈ ਗਿਆ ਸੀਗਾ ਤੇ ਮੈਂ ਡਿੱਗ ਪਿਆ ਜੀ, ਮੇਰਾ ਗੋਡਾ ਇਧਰੋਂ ਨਿਕਲ ਗਿਆ ਜੀ। ਮੈਂ ਡਾਕਟਰ ਸਾਹਿਬ ਨੂੰ ਦਿਖਾਉਣ ਆਇਆ ਸੀ, ਇੱਥੇ ਡਾਕਟਰ ਸਾਹਿਬ ਤਾਂ ਬੈਠੇ ਆ। ਮਤਲਬ ਕਿ ਇਹ ਕਹਿੰਦੇ ਪਰਚੀਆਂ ਨਹੀਂ ਕੱਟਦੇ ਜੀ, ਪਰਚੀਆਂ ਬੰਦ ਕਰਾ ਗਏ ਜੀ। ਹੁਣੀ ਆਏ ਸੀ ਯੂਨੀਅਨ ਵਾਲੇ, ਕੋਈ ਹੜਤਾਲ ਚੱਲੀ ਜਾਂਦੀ ਹੈ ਸੀਐਮਓ ਦਫ਼ਤਰ ਦੀ ਜੀ, ਕੋਈ ਡੀਐਚਓ ਦਫ਼ਤਰ ਦਾ ਪਤਾ ਨਹੀਂ ਕੋਈ ਫੜਿਆ ਗਿਆ ਰਿਸ਼ਵਤ ਦੇ ਵਿੱਚ ਜਾਂ ਕਹੇ ਜੋ ਕਹਿੰਦੇ ਉਹਨੂੰ ਰਿਹਾ ਕਰੋ। ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ, ਲੋਕ ਵਿਚਾਰੇ ਗਰੀਬ ਵੀ ਆਏ ਵੇ ਆ, ਤੁਹਾਡੇ ਸਾਹਮਣੇ ਹੀ ਖੜੇ ਆ ਜੀ ਇੱਧਰ। ਕੋਈ ਮਜ਼ਦੂਰ ਹੈ, ਕੋਈ ਕੁਛ ਵਾ- ਵਾਧੂ ਹੈ ਜੀ, ਲੱਤ ਤੋਂ ਖੜਿਆ ਨਹੀਂ ਜਾਂਦਾ ਜੀ।
ਕਿੰਨੀ ਦੇਰ ਤੋਂ ਖੜੇ ਹੋ?
ਮੈਨੂੰ ਹੋ ਗਿਆ ਅੱਠ ਸਵਾ ਸਵਾ ਅੱਠ, ਸਾਢੇ ਅੱਠ ਦਾ ਆਇਆ ਮੈਂ ਜੀ।
ਤੁਹਾਨੂੰ ਪਤਾ ਨਹੀਂ ਸੀ ਹੜਤਾਲ ਸੀ?
ਨਹੀਂ, ਉੱਧਰ ਤਾਂ ਪਤਾ ਸੀ, ਪਰ ਇੱਥੇ ਨਹੀਂ ਨਾ ਪਤਾ ਜੀ ਵੀ ਹੜਤਾਲ ਸੀ।
ਉਦੋਂ ਡਾਕਟਰ ਬੈਠੇ ਸੀਗੇ?
ਡਾਕਟਰ ਬੈਠੇ ਸੀਗੇ, ਡਾਕਟਰ ਬੈਠੇ ਆ।
ਤੁਸੀਂ ਮੁਲਾਜ਼ਮਾਂ ਦੀ ਹੜਤਾਲ ਨੂੰ ਕਿਵੇਂ ਦੇਖਦੇ ਹੋ?
ਆਪਾਂ ਦੇ ਮੁਲਾਜ਼ਮਾਂ ਦੇ ਹੱਕ 'ਚ ਵੀ ਆ ਜੀ, ਆਪਾਂ ਗਰੀਬਾਂ ਦੇ ਜਿਹੜੇ ਆਏ ਆ ਵਿਚਾਰੇ ਮੈਂ ਮਰੀਜ਼, ਉਹਨਾਂ ਦੇ ਹੱਕ 'ਚ ਵੀ ਆ ਜੀ।
ਜੇ ਦੋਨਾਂ ਚ ਹੱਕ ਦਾ ਹੱਲ ਕਿਵੇਂ ਹੋਊ?
ਹੱਲ ਫਿਰ ਹੁਣ ਤੁਸੀਂ ਕ- ਕਰੋ ਜੀ, ਜਿਹੜੇ ਮੀਡੀਆ ਵਾਲੇ ਹੋ, ਕੋਈ ਡਾਕਟਰ ਸਾਹਿਬ ਸੀਐਮਓ ਸਾਹਿਬ ਨੂੰ ਮਿਲੋ ਵੀ ਖਿਲਾਓ, ਇਹ ਤਾਂ ਖਿਲਾਓ, ਪਰਚੀਆਂ ਤਾਂ ਕਟਾਓ, ਡਾਕਟਰ ਇਲਾਜ ਤਾਂ ਕਰਾਓ ਮਰੀਜ਼ਾਂ ਦਾ ਜੀ।
ਉਧਰ ਯੂਨੀਅਨ ਵਾਲੇ ਆਏ ਸੀ, ਉਹ ਤਾਂ ਬੰਦ ਕਰਵਾ ਕੇ ਗਏ, ਤੁਸੀਂ ਕਹਿ ਰਹੇ ਹੋ।
ਉਹ ਬੰਦ ਤਾਂ ਕਰਵਾ ਗਏ ਜੀ, ਮੰਨਦੇ ਆ ਤੁਹਾਡੀ ਗੱਲ, ਪਰ ਲੋਕ ਤਾਂ ਹੈਰਾਨ ਹੋਈ ਜਾਂਦੇ ਸਰ।
ਲੱਗਦਾ ਵੀ ਯੂਨੀਅਨ ਵਾਲਿਆਂ ਨੂੰ ਬੰਦ ਨਹੀਂ ਕਰਵਾਉਣਾ ਚਾਹੀਦਾ, ਇਹ ਗੱਲ ਤਾਂ ਹੈਗੀ।
ਨਹੀਂ ਕਰਾਉਣਾ ਉਹਨਾਂ ਨੂੰ ਤਾਂ ਉਧਰ ਇਹ ਨਹੀਂ ਬੰਦ ਕਰਾਉਣਾ ਚਾਹੀਦਾ, ਉਧਰ ਸੀਐਮਓ ਸਾਹਿਬ ਦੇ ਨਾਅਰੇ ਲਾਈ ਜਾਣ, ਮੁਰਦਾਬਾਦ ਦੇ, ਡੀਐਚਓ ਦੇ ਲਾਉਣ, ਸਿਹਤ ਮੰਤਰੀ ਦੇ ਲਾਉਣ, ਜਿਹਦੇ ਮਰਜ਼ੀ ਲਾਈ ਜਾਣ। ਹੱਲ ਤਾਂ ਸਿਹਤ ਮੰਤਰੀ ਜਾਂ ਉੱਥੋਂ ਹੀ ਉੱਤੋਂ ਹੀ ਹੋਣਾ ਜੀ।
ਵੀ ਜਿਹੜਾ ਪਬਲਿਕ ਵਾਲਾ ਕੰਮ ਇਹ ਬੰਦ ਨਹੀਂ
ਪਬਲਿਕ ਹਾਂ, ਇਹ ਨਹੀਂ ਹੋਣਾ ਚਾਹੀਦਾ, ਪਬਲਿਕ ਡੀਲਿੰਗ ਬੰਦ ਨਹੀਂ ਹੋਣੀ ਚਾਹੀਦੀ।
ਕੀ ਨਾਮ ਬੇਬੇ ਤੁਹਾਡਾ?
ਮੇਰਾ ਨਾਂ ਜੀ ਬਲਦੇਵ ਕੌਰ।
ਕਿੱਥੋਂ ਆਏ ਸੀਗੇ?
ਮੈਂ ਜੀ ਗਹਿਰੀ ਤੋਂ ਆਈ ਹਾਂ, ਭੱਠੇ ਤੇ ਘਰ ਹੈ।
ਕੀ ਹੋਇਆ ਹੁਣ ਇੱਥੇ?
ਇੱਥੋਂ ਮੇਰੀ ਦਵਾਈ ਚੱਲਦੀ ਹੈ ਜੀ।
ਮਿਲ ਗਈ ਦਵਾਈ?
ਜੇ ਮੈਂ ਆਈ ਤਾਂ ਆਂਦੇ ਪਰਚੀ ਨਹੀਂ ਕੱਟਦੇ।
ਕੀ ਕਹਿੰਦੇ?
ਆਂਦੇ ਕਿ ਹੜਤਾਲ ਹੈ ਚਾਰ ਦਿਨਾਂ ਦੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਪਰੇਸ਼ਾਨੀ ਹੈ, ਮੈਂ ਉੱਥੋਂ ਕਿਸੇ ਨਾਲ ਫੀਟਰ ਤੇ ਚੜ੍ਹ ਕੇ ਆਈ ਜੋਧਪੁਰ ਤਾਈਂ, ਜੋਧਪੁਰੋਂ ਮੈਂ ਮੋਟਰਸਾਈਕਲ ਤੇ ਕਿਸੇ ਭਾਈ ਨਾਲ ਲੰਘਦੇ ਆਈ, ਅੱਗੇ ਆਈ ਤਾਂ ਕਿ ਹੜਤਾਲ ਹੈ। ਆਹ ਤਾਂ ਕਹਾਣੀ ਬਣ ਗਈ।
ਨਾਗਾ ਪੈ ਜਾਂਦਾ, ਸਮੱਸਿਆ ਜ਼ਿਆਦਾ ਹੁੰਦੀ ਹੋਊਗੀ?
ਹਾਂਜੀ। ਹਾਂ, ਉਹ ਤਾਂ ਜ਼ਿਆਦਾ ਹੁੰਦੀ ਹੈ। ਦਵਾਈ ਖਾਈ ਜਾਂਦੀ ਆ, ਦਵਾਈ ਖਾਈ ਜਾਂਦੀ, ਵਧੀਆ ਰਹਿੰਦੀ।
ਪੁੱਛਿਆ ਨਹੀਂ ਬੇਬੇ ਤੁਸੀਂ ਉਹਨਾਂ ਨੂੰ ਵੀ ਪਰਚੀ?
ਤੇ ਮੈਂ ਫਿਰ ਉੱਥੋਂ ਮੰਡੀ ਵੀ ਭੇਜਿਆ ਬੰਦਾ ਵੀ ਲਓ ਮੈਨੂੰ ਉੱਥੋਂ ਮੈਡੀਕਲ ਤੋਂ ਲਿਆ ਦਿਓ, ਉਹ ਕਹਿੰਦੇ ਸਰਕਾਰੂ ਚ ਮਿਲੂਗੀ, ਇੱਥੋਂ ਤਾਂ ਮਿਲਦੀ।
ਦੁਬਾਰਾ ਆਉਂਗੇ ਫਿਰ?
ਹੁਣ ਦੁਬਾਰਾ ਹੀ ਆਉਣਾ ਪਊਗਾ ਨਾ, ਉਹਨੇ ਉੱਭੇ ਸਾ ਲੈਂਦੇ ਫਿਰਾਂਗੇ।
ਮੇਰਾ ਨਾਂ ਰੇਸ਼ਮ ਆ ਜੀ, ਮੈਂ ਢਵਾਲੀ ਤੋਂ ਆਇਆ ਜੀ।
ਕਿੱਥੋਂ ਆਏ ਸੀ? ਕੀ ਕਹਿਣਾ ਚਾਹੋਗੇ, ਅੱਜ ਹਸਪਤਾਲ ਚ ਆਏ, ਕਿਵੇਂ ਆਏ ਸੀ?
ਆਏ ਸੀਗੇ, ਸਾਨੂੰ ਪੰਦਰਾਂ ਵੀਹ ਦਿਨ ਹੋ ਗਏ ਆਉਂਦਾ ਨੂੰ ਜੀ। ਦਵਾਈ ਲੈਣੀ ਸੀਗੀ ਅਤੇ ਦਵਾਈ ਲੈਣੀ ਸੀਗੀ, ਉਹ ਕਦੇ ਕਹਿ ਕਹਿ ਦਿੰਦੇ ਵੀ ਅਲਟਰਾਸਾਊਂਡ ਕਰਾਓ। ਅਲਟਰਾਸਾਊਂਡ ਕਰਾਉਣ ਗਏ, ਉੱਥੇ ਕਹਿੰਦੇ ਸਟਰਾਈਕ ਆ। ਇਹਨਾਂ ਦਾ ਕੋਈ ਮੁਲਾਜ਼ਮ ਚੱਕਿਆ ਵਾ ਹੋਊਗਾ ਜੀ, ਕੋਈ ਡਾਕਟਰ ਚੱਕਿਆ ਵਾ ਹੋਊਗਾ ਵੀ ਉਹ ਉਹ ਮਰੀਜ਼ਾਂ ਨਾਲ ਤਾਂ ਕੋਈ ਸੰਬੰਧ ਨਹੀਂ ਉਹਦਾ। ਇੱਥੇ ਮਰੀਜ਼ ਕੋਈ ਬੰਦਾ ਕੋਈ ਪ੍ਰੈਗਨੈਂਟ ਹੁੰਦੀ ਆ ਔਰਤ, ਠੀਕ ਆ, ਉਹਦਾ ਅਲਟਰਾਸਾਊਂਡ ਕਰਾਉਣਾ, ਕੋਈ ਹੋਰ ਕਿਸੇ ਨੂੰ ਸਮੱਸਿਆ, ਕਿੰਨੀਆਂ ਸਮੱਸਿਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਇਹ ਉਹ ਚੀਜ਼ ਨਹੀਂ ਨਾ ਦੇਖ ਰਹੇ, ਠੀਕ ਆ। ਉੱਥੇ ਹੁਣ ਗਏ ਸੀ ਗਿਆਰਾਂ ਵਜੇ ਦੇ ਐਵੇਂ ਆ ਸੁਬਾਹ ਦੇ, ਠੀਕ ਆ, ਦਸ ਵਜੇ ਦੇ ਉੱਥੇ ਗਏ, ਇਹਦਾ ਸਟਰਾਈਕ ਹੈ ਜੀ। ਇਹਦਾ ਸਟਰਾਈਕ ਨਾਲ ਸਾ- ਇਹਦਾ ਕੋਈ ਮਸਲਾ ਨਹੀਂ ਨਾ ਸਟਰਾਈਕ ਦਾ, ਇਹਦਾ ਕੋਈ ਮਸਲਾ ਹੀ ਨਹੀਂ ਬਣ ਸਕਦਾ।
ਕਿੰਨੀ ਕੁ ਖੱਜਲ ਖੁਆਰੀ ਹੁੰਦੀ ਹੈ?
ਬਹੁਤ ਹੁੰਦੀ ਹੈ ਜੀ, ਧੱਕੇ ਖਾ ਸਾਨੂੰ ਕਹਿੰਦੇ ਅਲਟਰਾਸਾਊਂਡ ਅਸੀਂ ਬਾਹਰ ਕਰਾਉਣ ਗਏ, ਏਮਜ 'ਚ ਗਏ, ਏਮਜ 'ਚ ਉੱਥੇ ਇੱਦੂ ਵੀ ਉੱਧਰ ਬਾਜ ਜੀ ਤਰੀਕ ਦੇਵਾਂਗੇ ਅਸੀਂ ਐ। ਫਿਰ ਤਾਂ ਬੰਦਾ ਕੰਮ ਆਪਦਾ ਕਰ ਹੀ ਨਹੀਂ ਸਕਦਾ ਜੀ, ਘਰੇਲੂ ਕੰਮ ਕੋਈ ਵੀ ਨਹੀਂ ਕਰ ਸਕਦਾ।
ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਬਜ਼ੁਰਗ ਔਰਤਾਂ ਨੇ, ਪ੍ਰੈਗਨੈਂਟ ਔਰਤਾਂ ਨੇ, ਲੱਗਦਾ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਸਾਹਮਣੇ।
ਬਹੁਤ ਵੱਡੀ ਸਮੱਸਿਆ ਜੀ। ਹੁਣ ਉਹ ਕਿੱਥੇ ਜਾਣ? ਹੁਣ ਜਿਹੜਾ ਗਰੀਬ ਬੰਦਾ, ਹੁਣ ਇੱਥੇ ਪਤਾ ਹੈਗਾ ਵੀ ਹੁਣ ਵੀ ਜਿਹਦੇ ਕੋਲ ਪੈਸਾ, ਜਿਹਦੇ ਕੋਲ ਨਹੀਂ ਬੰਦਾ ਉਹ ਕਰ ਸਕਦਾ, ਅਫੋਰਡ ਕਰ ਸਕਦਾ। ਹੁਣ ਸੌ ਦੋ ਸੌ ਦੋ ਸੌ ਤਾਂ ਕਰਦੇ ਆ, ਹੁਣ ਬਾਹਰੋਂ ਹੁਣ ਅੱਠ ਸੌ ਰੁਪਈਏ 'ਚ ਕਿੱਥੋਂ ਕਰਾ ਲੂ ਬੰਦਾ? ਹੁਣ ਜਿਹੜਾ ਬੰਦਾ ਤਿੰਨ ਸੌ ਰੁਪਈਏ ਦਿਹਾੜੀ ਜਾਂਦਾ, ਉਹ ਬੰਦਾ ਹੁਣ ਕਿਵੇਂ ਕਰਾ ਲੂਗਾ?
ਕੀ ਮੰਗ ਕਰਦੇ ਸਰਕਾਰ?
ਇਹੀ ਮੰਗ ਕਰਦੇ ਜੀ ਵੀ ਇੱਥੇ ਸਟਾਫ ਉਹ ਕਰੋ ਵੀ ਵਧੀਆ ਆ, ਸਟ੍ਰਾਈਕਾਂ ਸਟਰੂਕਾਂ ਨਾਲ ਕੋਈ ਉਹ ਨਹੀਂ, ਬਿਨਾਂ ਗੱਲ ਤੋਂ ਬੰਦਾ ਉਹਨਾਂ ਦਾ ਜਿਹੜਾ ਕਰਿਆ ਉਹ ਤੁਸੀਂ ਆਦਾ ਆਪਾਂ ਇਹ ਕਹਿੰਦੇ ਚਲੋ ਉਹ ਇਹਨਾਂ ਦੀ ਅਲੱਗ ਸਮੱਸਿਆ ਹੋਊਗੀ, ਚੱਕ ਲਿਆ ਕਰ ਲਿਆ, ਕੋਈ ਚੱਕਰ ਨਹੀਂ, ਉਹਨੂੰ ਰੈਗੂਲਰ ਜਾਂਚ ਕਰੋ ਵੀ ਹਾਂ ਸਹੀ ਹੈ ਗੱਲ ਤਾਂ। ਪਰ ਜਿਹੜੀ ਆਹ ਸਟ੍ਰਾਈਕ ਸਟਰੂਕ ਆ, ਇਹਦਾ ਕੋਈ ਮਤਲਬ ਨਹੀਂ। ਇੱਥੇ ਬੰਦੇ ਮੁੜ ਰਿਹਾ ਭਕਾਈ ਉਹੀ ਬਾਹਰੋਂ ਕਰਾ ਲਈ ਫਨ, ਇਹਦਾ ਮਤਲਬ ਤਾਂ ਫਿਰ ਐਂ ਆ ਵੀ ਇਹਨਾਂ ਦਾ ਬਾਹਰ ਕਿਹਾ ਬਾਈ ਬਾਹਰੋਂ ਕਰਾ ਕੇ ਲਿਆਉਣਗੇ, ਵੀ ਇਹ ਕੋਈ ਜੱਜਮੈਂਟ ਹੋ ਸਕਦੀ ਹੈ? ਇਹਦਾ ਕੋਈ ਮਸਲਾ, ਇਹਦਾ ਕੋਈ ਹੱਲ ਨਹੀਂ ਗਾ ਨਾ, ਇਹਦਾ ਕੋਈ ਗੱਲ ਹੀ ਨਹੀਂ ਬਣ ਸਕਦੀ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਪੰਮੀ ਜੱਸਲ ਹੈ ਔਰ ਮੈਂ ਬਹੁਤ ਆਪਣਾ ਸਾਰਾ ਕੰਮ ਛੱਡ ਕੇ ਹਸਪੀਟਲ ਦੇ ਵਿੱਚ ਆਈ ਸੀ ਵੀ ਮੈਨੂੰ ਅ, ਮੋਢੇ ਦੀ ਪ੍ਰੋਬਲਮ ਸੀ ਤੇ ਮੈਂ ਸੋਚਿਆ ਵੀ ਚਲੋ ਐਕਸਰਾ ਕਰਵਾ ਲੈਣੀ ਆ, ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਹੜਤਾਲ ਚੱਲਦੀ ਪਈ ਆ। ਸਵੇਰ ਦੇ ਅਸੀਂ ਆਏ ਹੋਏ ਆ, ਕਿਸੇ ਦੀ ਪਰਚੀ ਨਹੀਂ ਕੱਟਦੇ। ਅੱਜ ਡਾਕਟਰ ਵੀ ਸਾਰੇ ਬੈਠੇ ਆ ਤੇ ਪਰਚੀ ਕੱਟਦੇ ਨਹੀਂ ਹੈ। ਜਦੋਂ ਪਰਚੀ ਹੁੰਦੀ ਹੈ ਉਦੋਂ ਡਾਕਟਰ ਨਹੀਂ ਬੈਠੇ ਹੁੰਦੇ। ਆਹ ਸਾਰਿਆਂ ਨੂੰ ਪ੍ਰੋਬਲਮ ਆਈ ਜਾਂਦੀ ਹੈ ਕਿਉਂਕਿ ਕਿਸੇ ਨੂੰ ਪਤਾ ਨਹੀਂ ਹੈ ਕਿ ਹੜਤਾਲ ਹੈ, ਕਿਉਂਕਿ ਇੱਕ ਹਫ਼ਤਾ ਹੋ ਗਿਆ ਪਰੇਸ਼ਾਨੀ 'ਚ ਸਾਰੇ, ਯਾਨੀ ਕਿ ਪਰੇਸ਼ਾਨੀ ਦੇ ਵਿੱਚ ਹੈ। ਗਰਮੀ ਇੰਨੀ ਪੈਂਦੀ ਹੈ, ਤੁਹਾਨੂੰ ਵੀ ਪਤਾ ਹੈ, ਤੇ ਦੌਰਾ ਪੈਣ ਵਰਗਾ ਹੋ ਜਾਂਦਾ। ਜਿਹੜਾ ਵੀ ਬੰਦਾ ਹਸਪੀਟਲ 'ਚ ਆਉਂਦਾ ਉਹ ਭੁੱਖਾ ਤਿਹਾਇਆ ਆਉਂਦਾ ਕਿ ਅਸੀਂ ਟੈਸਟ ਕਰਾਵਾਂਗੇ ਖਾਲੀ ਪੇਟ, ਕਿ ਜਿਹੜੇ ਸਾਡੇ ਟੈਸਟ ਵਧੀਆ ਆ ਜਾਣਗੇ, ਤੇ ਕਿਉਂਕਿ ਹਰੇਕ ਇਨਸਾਨ ਨੂੰ ਅੱਜ ਕੱਲ੍ਹ ਪ੍ਰੋਬਲਮ ਹੈ, ਕੋਈ ਵੀ ਪ੍ਰੋਬਲਮ ਤੋਂ ਰਾਹਤ ਕੋਈ ਵੀ ਇਨਸਾਨ ਨਹੀਂ ਹੈ। ਇਸ ਕਰਕੇ ਹਸਪੀਟਲ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਨਾ, ਕਿਸੇ ਦੀ ਵੀ ਪਰਚੀ ਸੁਬਾਹ ਦੀ ਕਿਸੇ ਦੀ ਨਹੀਂ ਕੱਟੀ। ਸਾਰੇ ਹੁਣ ਵੇਟ ਦੇ ਵਿੱਚ ਹੈ ਵੀ ਕਦੋਂ ਇਹ ਪਰਚੀ ਕੱਟਣਗੇ ਤੇ ਕਦੋਂ ਅਸੀਂ ਡਾਕਟਰ ਦੇ ਕੋਲੇ ਜਾ ਕੇ ਆਪਣਾ ਇਲਾਜ ਕਰਾਵਾਂਗੇ।
ਯੂਨੀਅਨ ਵੱਲੋਂ ਕਹਿੰਦੇ ਕੰਮ ਬੰਦ ਕਰਵਾਇਆ ਜਾਂਦਾ, ਜਿਹੜੇ ਇੱਕ ਦੋ ਕੱਟਣ ਲਾਏ ਹੋਏ ਸੀ, ਉਹ ਕਹਿੰਦੇ ਸਾਡਾ ਬੰਦਾ ਫੜਿਆ ਗਿਆ, ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਕਿਵੇਂ ਦੇਖਦੇ ਹੋ ਵੀ ਇਸ ਤਰ੍ਹਾਂ ਦੇ ਧਰਨਾ ਪ੍ਰਦਰਸ਼ਨ ਕਰਨਾ ਚਾਹੀਦਾ?
ਦੇਖੋ, ਬਾਕੀ ਇਹਦੇ ਬਾਰੇ ਤਾਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਇਹ ਹੈ ਕਿ ਉਹ ਇੱਕ ਇਨਸਾਨ ਦੇ ਪ੍ਰਤੀ ਇੰਨਾ ਹਜ਼ਾਰਾਂ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਪਈ ਹੈ, ਹਨਾ? ਜੇ ਉਸ ਉਹਦੇ ਵਿਸ਼ੇ ਦੇ ਬਾਰੇ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਜਿਹੜੇ ਵਿਚਾਰੇ ਇੰਨੇ ਪਰੇਸ਼ਾਨ ਹੁੰਦੇ ਨੇ, ਪਿੰਡਾਂ ਦੇ ਵਿੱਚੋਂ ਬੀਬੀਆਂ ਭੈਣਾਂ ਆਈਆਂ, ਭਰਾ ਆਏ ਨੇ, ਆਪਣਾ ਕੰਮ ਛੱਡ ਕੇ ਆਏ ਨੇ, ਦਿਹਾੜੀ ਛੱਡ ਕੇ ਆਏ ਨੇ, ਬਲਕਿ ਜਿਹੜੇ ਸਰਕਾਰੀ ਜੋਬ ਕਰਦੇ, ਪ੍ਰਾਈਵੇਟ ਕਰਦੇ ਨੇ, ਉਹ ਆਪਣੀ ਛੁੱਟੀ ਲੈ ਕੇ ਆਪਣੇ ਮੈਂਬਰਾਂ ਨੂੰ, ਆਪਣੀ ਵਾਈਫ ਨੂੰ ਤੇ ਆਪਣੇ ਬੱਚੇ ਨੂੰ ਸਾਰੇ ਲੈ ਕੇ ਆਏ ਆ।
ਅਧਿਕਾਰੀਆਂ ਨੂੰ ਚਾਹੀਦਾ ਨੇ ਵੀ ਇੱਥੋਂ ਕੋਈ ਬਦਲਣ ਦਾ ਪ੍ਰਬੰਧ ਕੀਤਾ ਜਾਂ ਬੰਦੇ ਹੋਰ ਲਾਏ ਜਾਣ।
ਹਾਂ, ਹਾਂਜੀ, ਬ- ਬਦਲਣਾ ਵੀ ਚਾਹੀਦਾ ਤੇ ਹੋਰ ਬੰਦੇ ਲਾਉਣੇ ਚਾਹੀਦੇ ਆ, ਕਿਉਂਕਿ ਇੱਕ ਇਨਸਾਨ ਦੇ ਪ੍ਰਤੀ ਪਰ ਦੂਸਰੇ ਨੂੰ ਪਰੇਸ਼ਾਨੀ ਤਾਂ ਨਹੀਂ ਝੱਲਣੀ ਚਾਹੀਦੀ ਨਾ। ਇੱਕ ਤਾਂ ਬ- ਬੰਦਾ ਹੈ ਪਰੇਸ਼ਾਨ ਵਾਲਾ, ਇੱਕ ਬੰਦਾ ਕਿਸੇ ਨੂੰ ਪਰੇਸ਼ਾਨ ਕਰਦਾ ਵੀ ਹੈ, ਪਰ ਜਿਹੜੀ ਆਡੀਅੰਸ ਹੈ ਉਹਦਾ ਕੀ ਕਸੂਰ ਹੈ ਇਹਦੇ ਵਿੱਚ?
ਡਾਕਟਰ ਸਾਹਿਬ, ਜਿਹੜਾ ਚੱਲ ਰਿਹਾ ਹੈਗਾ ਸਟ੍ਰਾਈਕ ਤੇ ਚੱਲ ਰਹੀ ਹੈ, ਤੁਹਾਡੇ ਕਿਸ ਓਪੀਡੀ ਦਾ ਹੈ, ਚੱਲ ਰਹੀ ਹੈ ਜਾਂ ਨਹੀਂ ਡਾਕਟਰ ਦੇਖ ਰਹੇ?
ਦੇਖੋ, ਮੁਲਾਜ਼ਮਾਂ ਦਾ ਕੰਨੀਓ, ਸਾਰਿਆਂ ਕੰਨੀਓ ਹੜਤਾਲ ਕੀਤੀ ਗਈ ਹੈ, ਕਿਉਂਕਿ ਇੱਥੇ ਇੱਥੋਂ ਦਾ ਇੱਕ ਮੁਲਾਜ਼ਮ ਪਿੱਛੇ ਜੇ ਵਿਜੀਲੈਂਸ ਦੀ ਰੇਡ ਦੇ ਵਿੱਚ ਫੜਿਆ ਗਿਆ। ਸਾਡੇ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀ ਵੀ ਉਹ ਬੰਦਾ ਸ਼ਾਇਦ ਨਿਰਦੋਸ਼ ਹੈ, ਹਾਲਾਂਕਿ ਇਹਦਾ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ, ਪਰ ਸਾਡਾ ਸਾਰਿਆਂ ਦਾ ਇਹ ਮੰਨਣਾ ਸੀ ਕਿ ਉਹ ਬੰਦਾ ਗਲਤ ਟਰੈਪ ਕੀਤਾ ਗਿਆ ਜਾਂ ਗਲਤ ਨਿਸ਼ਾਨੇ ਤੇ ਆਇਆ। ਉਹਦੇ ਪਿੱਛੇ ਯੂਨੀਅਨ ਕੰਨੀਓ ਹੜਤਾਲ ਕੀਤੀ ਗਈ ਹੈ। ਪਰ ਉਹਦੇ ਨਾਲ ਨਾਲ ਅਸੀਂ ਇਹ ਦੇਖਦੇ ਹੋਏ ਕਿ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਵੀ ਬੜੀ ਕੋਈ ਨਾ ਕੋਈ ਸਮੱਸਿਆ ਨਾਲ ਆ ਰਿਹਾ, ਜੂਝ ਰਿਹਾ, ਤਾਂ ਸਾਡੇ ਕੰਨੀਓ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਨਾਲ ਅਸੀਂ ਮਰੀਜ਼ਾਂ ਨੂੰ ਵੀ ਕਿਸੇ ਤਰੀਕੇ ਨਾਲ ਥੋੜ੍ਹੀ ਥੋੜ੍ਹੀਆਂ ਸਹੂਲਤਾਂ ਦੇ ਸਕੀਏ, ਤਾਂ ਜੋ ਜਿਹੜੇ ਮਰੀਜ਼ ਇੱਥੇ ਇਲਾਜ ਲਈ ਆਏ ਨੇ, ਉਹਨਾਂ ਨੂੰ ਉਹ ਆਪਣਾ ਇਲਾਜ ਕਰਵਾ ਕੇ ਇੱਥੋਂ ਜਾ ਸਕਣ। ਸੋ ਅਸੀਂ ਥੋੜ੍ਹਾ ਥੋੜ੍ਹਾ ਮੇਕ ਸ਼ਿਫਟ ਅਰੇਂਜਮੈਂਟ ਕਰਾ ਕੇ ਸਾਰੀਆਂ ਓਪੀਡੀਆਂ ਦੇ ਵਿੱਚ ਡਾਕਟਰ ਬੈਠੇ ਨੇ। ਡਾਕਟਰ ਇਸ ਹੜਤਾਲ ਦੇ ਵਿੱਚ ਅੱਜ ਸ਼ਾਮਲ ਨਹੀਂ ਹਨ, ਤਾਂ ਡਾਕਟਰਾਂ ਕੰਨੀਓ ਮਰੀਜ਼ਾਂ ਨੂੰ ਅੱਜ ਪੂਰਾ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਬਲਦੀ ਜਿਹੜੀ ਸਿਹਤ ਸਹੂਲਤ ਹੈ, ਉਹ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਹੈ।
ਕਿਹੜੇ ਕਿਹੜੇ ਜਿਹੜੇ ਸਟ੍ਰਾਈਕ ਤੇ ਨੇ ਜੀ, ਕੀ ਕੀ ਕੰਮ ਪ੍ਰਭਾਵਿਤ?
ਦੇਖੋ, ਕਿਉਂਕਿ ਜਿਹੜਾ ਪੈਰਾਮੈਡੀਕਲ ਯੂਨੀਅਨ ਹੈ ਤੇ ਕਲੈਰੀਕਲ ਕਲਾਸ, ਉਹ ਸਾਰੇ ਯੂਨੀਅਨ ਨੇ, ਉਹ ਹੜਤਾਲ ਤੇ ਨੇ, ਪਰ ਉਹਨਾਂ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਥੋੜ੍ਹਾ ਬਹੁਤ ਮੇਕ ਸ਼ਿਫਟ ਅਰੇਂਜਮੈਂਟ ਕਰਕੇ ਉਹਨਾਂ ਤੋਂ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਥੋੜ੍ਹਾ ਕੰਮ ਅਸੀਂ ਕਰਵਾਉਂਦੇ ਰਹੀਏ। ਪਰ ਕਿਉਂਕਿ ਡਾਕਟਰ ਸਾਰੇ ਹੜਤਾਲ ਤੇ ਨਹੀਂ ਹਨ, ਡਿਊਟੀ ਤੇ ਮੌਜੂਦ ਨੇ, ਤਾਂ ਉਹਨਾਂ ਕੋਲ ਮਰੀਜ਼ਾਂ ਨੂੰ ਜਿਹੜਾ ਦੇਖਿਆ ਜਾ ਰਿਹਾ।
ਕਹਿੰਦੇ ਹੰਗਾਮਾ ਵੀ ਹੋਇਆ ਸਰ ਕੋਈ ਵੀ, ਦੂਜੇ ਡਾਕਟਰਾਂ ਨੂੰ ਵੀ ਹੜਤਾਲ ਤੇ ਕਿਹਾ ਗਿਆ ਤੁਸੀਂ ਬੰਦ ਕਰੋ ਜਾਂ।
ਲੋਕ ਇਹ ਤਾਂ ਹਮੇਸ਼ਾ ਹੀ ਹੁੰਦਾ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ ਤੇ ਨੈਚੁਰਲੀ ਜਿਹੜੇ ਕਨਫ ਵਿਚਾਰਧਾਰਾ ਦਾ ਜਿਹੜਾ ਹੈ ਉਹ ਸਾਹਮਣਾ ਹੁੰਦਾ ਹੀ ਹੈ। ਪਰ ਫਿਰ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਐਟਲੀਸਟ ਜਿਹੜੇ ਮਰੀਜ਼ ਬਾਹਰੋਂ ਆ ਰਹੇ ਨੇ, ਉਹ ਪ੍ਰਭਾਵਿਤ ਨਾ ਹੋਣ ਤੇ ਉਹਨਾਂ ਨੂੰ ਜਿਹੜੀ ਸਿਹਤ ਸੁਵਿਧਾ ਜਿੰਨੀ ਸਾਡੀ ਬੈਸਟ ਕੈਪੇਬਿਲਿਟੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਅਸੀਂ ਦੇ ਪਾਈਏ।
ਸਟ੍ਰਾਈਕ ਜਿਸ ਤਰ੍ਹਾਂ ਚੱਲ ਰਹੀ ਹੈ, ਸੀਨੀਅਰ ਜਿਹੜੇ ਤੁਹਾਡੇ ਅਧਿਕਾਰੀ ਉਹਨਾਂ ਨਾਲ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ ਵੀ ਇਸ ਦਾ ਕੋਈ ਹੱਲ ਕੱਢਿਆ ਜਾਵੇ?
ਮੈਨੂੰ ਉਹਨੇ ਪਤਾ ਲੱਗਿਆ ਵੀ ਜਿਹੜੀ ਯੂਨੀਅਨ ਹੈ ਤੇ ਸਿਵਲ ਸਰਜਨ ਹੈ, ਉਹਨਾਂ ਦੀ ਮੀਟਿੰਗ ਸ਼ਾਇਦ ਜਾਰੀ ਹੈ ਤੇ ਉਹਨਾਂ ਦਾ ਨਤੀਜੇ ਦੀ ਅਸੀਂ ਵੇਟ ਕਰ ਰਹੇ ਹਾਂ ਵੀ ਉਹਨਾਂ ਦੀ ਮੀਟਿੰਗ ਤੋਂ ਬਾਅਦ ਕੀ ਉਹ ਫੈਸਲਾ ਲੈਂਦੇ ਨੇ, ਕੀ ਅੱਗੇ ਕਦਮ ਚੁੱਕਦੇ ਨੇ, ਅਸੀਂ ਉਹਦੇ ਮੁਤਾਬਕ ਅੱਗੇ।
ਅੱਛਾ ਜੀ।
ਇਹ ਵੀ ਸੁਣਨ ਵਿੱਚ ਆਇਆ ਡਾਕਟਰ ਵੀ ਨਾਲ ਹੜਤਾਲ ਤੇ ਜਾ ਸਕਦੇ।
ਨਹੀਂ, ਹਜੇ ਤੱਕ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਡਾਕਟਰ ਸਵੇਰੇ ਕਨਵੇ ਕਰਕੇ ਗਈ ਹੈ ਕਿ ਡਾਕਟਰ ਇਸ ਹੜਤਾਲ ਦਾ ਹਿੱਸਾ ਨਹੀਂ ਹਨ। ਡਾਕਟਰ ਸਾਰੇ ਆਪਦਾ ਕੰਮ ਅੱਜ ਕਰ ਰਹੇ ਨੇ। ਆਪਰੇਸ਼ਨ ਥੀਏਟਰ ਵਾਲੇ ਆਪਰੇਸ਼ਨ 'ਚ ਨੇ, ਓਪੀਡੀਆਂ ਵਾਲੇ ਓਪੀਡੀ 'ਚ ਨੇ, ਐਮਰਜੈਂਸੀ ਵਾਲੇ ਐਮਰਜੈਂਸੀ 'ਚ ਨੇ, ਤਾਂ ਡਾਕਟਰ ਸਾਰੇ ਜਿਹੜੇ ਨੇ ਔਨ ਡਿਊਟੀ ਅੱਜ ਕੰਮ ਕਰ ਰਹੇ।